ਪਰਮਾਤਮਾ ਦੇ ਘਰ ਦੇਰ ਆ, ਹਨੇਰ ਨਹੀਂ, ਜੈਸੀ ਕਰਨੀ ਵੈਸੀ ਭਰਨੀ। ਰੁਪਿੰਦਰ ਨੇ ਇੱਕ ਬੇਹੱਦ ਸ਼ਰੀਫ ਇਨਸਾਨ ਦੇ ਨਾਲ ਧੱਕਾ ਕੀਤਾ ਸੀ, ਆਪਣੇ ਸਵਾਦ ਮਾਰੀ ਨੇ, ਆਪਣੇ ਲਾਲਚ ਮਾਰੀ ਨੇ, ਤੇ ਉਦੋਂ ਉਹਨੇ ਮਾਪਿਆਂ ਦਾ ਇਕਲੌਤਾ ਪੁੱਤਰ ਗੁਰਵਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਲੋਕਾਂ ਦੀਆਂ ਬਦਦੁਆਵਾਂ ਉਹ ਜ਼ਰੂਰ ਅਸਰ ਵਿਖਾਉਂਦੀਆਂ। ਜਿਹਨੇ ਜਿਹਨੇ ਵੀ ਇਸ ਖਬਰ ਦੇ ਬਾਰੇ ਸੁਣਿਆ ਸੀ, ਹਰ ਇੱਕ ਦੇ ਮੂੰਹੋਂ ਇਹੋ ਗੱਲ ਨਿਕਲਦੀ ਸੀ ਕਿ ਇਸ ਘਟੀਆ ਔਰਤ ਨੂੰ ਪਰਮਾਤਮਾ ਜਿੱਥੇ ਦੁਨਿਆਵੀ ਕੋਰਟ ਸਜ਼ਾਵਾਂ ਦੇਣਗੇ, ਇਹਨੂੰ ਆਪਦੀ ਕੀਤੀ ਭਰਨੀ ਪਊਗੀ, ਉੱਥੇ ਪਰਮਾਤਮਾ ਤੂੰ ਵੀ ਇਹਨੂੰ ਸਜ਼ਾ ਦੇ, ਤਾਂ ਕਿ ਅੱਗੇ ਤੋਂ ਐਡਾ ਕੋਈ ਪਾਪ ਕਰਨ ਤੋਂ ਸੌ ਵਾਰ ਸੋਚੇ। ਹਾਲਾਂਕਿ ਜਦੋਂ ਇਹਨੇ ਏਡੀ ਵੱਡੀ ਘਟਨਾ ਨੂੰ ਅੰਜਾਮ ਦੇਤਾ ਸੀ, ਪਹਿਲਾਂ ਤਾਂ ਇਹਦੇ ਸਿਰ ਤੇ ਇਹੀ ਫਤੂਰ ਚੜਿਆ ਹੋਇਆ ਸੀ ਆਪਣੀ ਆਸ਼ਕੀ ਦਾ, ਗੁਰਵਿੰਦਰ ਦਾ, ਤੇ ਉਸ ਤੋਂ ਬੱਲੂਆਣੇ ਵਾਲੇ ਹਰਕਮਲਪ੍ਰੀਤ ਦਾ ਇਸ਼ਕ ਇਹਦੇ ਦਿਮਾਗ ਤੇ ਚੜਿਆ ਹੋਇਆ ਸੀ। ਉਦੋਂ ਇਹਨੂੰ ਕੋਈ ਹੋਸ਼ ਨਹੀਂ ਸੀ ਕਿ ਜੇ ਮੈਂ ਐਡੀ ਘਟੀਆ ਹਰਕਤ ਕਰਕੇ ਚਲੋ ਮੈਂ ਲੋਕਾਂ ਨੂੰ ਬੁੱਧੂ ਬਣਾ ਦੂੰਗੀ, ਗੁਰਵਿੰਦਰ ਦੇ ਮਾਪਿਆਂ ਦੀਆਂ ਅੱਖਾਂ ਦੇ ਵਿੱਚ ਧੂੜ ਪਾ ਦੂੰਗੀ, ਪਰ ਪਰਮਾਤਮਾ ਨੂੰ ਮੈਂ ਕਿੱਥੇ ਜਾ ਕੇ ਜਿਹੜਾ ਜਵਾਬ ਦੇਵਾਂਗੀ। ਇਹ ਕੈਨੇਡਾ ਕੀ ਗਈ, ਉੱਥੋਂ ਦੇ ਲੋਕਾਂ ਵਾਂਗ ਨਾਸਤਿਕ ਹੋ ਗਈ। ਰੱਬ ਦਾ ਵੀ ਇਹਨੂੰ ਡਰ ਭੁੱਲ ਗਿਆ ਸੀ ਕਿ ਲੋਕਾਂ ਦੀਆਂ ਅੱਖਾਂ ਤੋਂ ਬਚ ਕੇ ਰਾਤ ਦੇ ਹਨੇਰੇ ਵਿੱਚ ਤੂੰ ਇਹ ਜਿਹੜੀਆਂ ਕਾਲੀਆਂ ਕਰਤੂਤਾਂ ਕਰਦੀ ਆ, ਪਰ ਰੱਬ ਤਾਂ ਵੇਖਦਾ ਨਾ। ਰੱਬ ਨੇ ਇਹਨੂੰ ਅੱਧੀ ਸਜ਼ਾ ਤਾਂ ਉਦੋਂ ਹੀ ਦੇ ਦਿੱਤੀ ਸੀ ਜਦੋਂ ਇਹ ਪਹਿਲੀ ਸੱਟੇ ਪੁਲਿਸ ਪ੍ਰਸ਼ਾਸਨ ਨੇ ਇਹਨੂੰ ਬੜੁੱਚ ਲਿਆ ਸੀ ਕਿ ਸਾਰੀ ਕਰਤੂਤ ਇਸੇ ਦੀ ਕੀਤੀ ਕਰਾਈ ਹੈ, ਗੁਰਵਿੰਦਰ ਨੂੰ ਮੌਤ ਦੇ ਘਾਟ ਇਸੇ ਘਟੀਆ ਔਰਤ ਨੇ ਉਤਾਰਿਆ। ਉਸ ਤੋਂ ਬਾਅਦ ਜਦੋਂ ਮੀਡੀਆ ਨੇ ਇਹ ਗੱਲ ਚਲਾਈ ਪਰਿਵਾਰ ਨੂੰ ਇਨਸਾਫ ਦੀ, ਤੇ ਜਿਹੜੇ ਜਿਹੜੇ ਬੰਦੇ ਨੂੰ ਇਸ ਕੇਸ ਦੇ ਬਾਰੇ ਜਿਵੇਂ ਜਿਵੇਂ ਪਤਾ ਲੱਗਾ, ਜਿਵੇਂ ਜਿਵੇਂ ਪਿੰਡ ਦੇ ਲੋਕਾਂ ਨੇ ਦੱਸਿਆ ਗੁਰਵਿੰਦਰ ਦੇ ਬਾਰੇ, ਜਿਵੇਂ ਉਹਦੀ ਜ਼ਮੀਨ ਜਾਇਦਾਦ ਬਾਰੇ, ਜਿਵੇਂ ਇਹ ਪਹਿਲਾਂ ਐਸ਼ੋ ਆਰਾਮ ਕਰਦੀ ਸੀ, ਉਹ ਸਾਰੀਆਂ ਗੱਲਾਂ ਜਦੋਂ ਲੋਕਾਂ ਦੇ ਸਾਹਮਣੇ ਆਈਆਂ, ਲੋਕਾਂ ਦੀ ਕਚਹਿਰੀ 'ਚ ਗਈਆਂ, ਤੇ ਹਰ ਇੱਕ ਦੇ ਮੂੰਹ ਦੇ ਵਿੱਚੋਂ ਗਾਲ ਹੀ ਨਿਕਲੀ ਕਿ ਤੇਰਾ ਬੇੜਾ ਗਰਕਣੀਏ, ਤੇਰਾ ਕੱਖ ਨਾ ਰਵੇ, ਤੈਨੂੰ ਸਭ ਕੁਝ ਉਸ ਇਨਸਾਨ ਨੇ ਦਿੱਤਾ ਤੇ ਤੂੰ ਉਹਦੀ ਕਦਰ ਭੋਰਾ ਨਹੀਂ ਪਾਈ। ਤੂੰ ਇੱਕ ਦੁੱਕੀ ਦੇ ਬੰਦੇ ਪਿੱਛੇ ਲੱਗ ਕੇ, ਹਰਕਮਲਪ੍ਰੀਤ ਸਿੰਘ ਪਿੱਛੇ ਲੱਗ ਕੇ, ਵਿਆਹੀ ਹੋ ਕੇ ਜਿਹਦੇ ਨਾਲ ਨਜਾਇਜ਼ ਰਿਸ਼ਤਾ ਰੱਖਿਆ ਸੀ ਉਹਦੇ ਪਿੱਛੇ ਲੱਗ ਕੇ ਇੱਕ ਭਲੇ ਮਾਨਸ ਇਨਸਾਨ ਨੂੰ ਮੌਤ ਦੇ ਘਾਟ ਉਤਾਰ ਕੇ ਜਿੱਥੇ ਤੂੰ ਉਹ ਗੁਰਵਿੰਦਰ ਦਾ ਕਤਲ ਕੀਤਾ, ਉੱਥੇ ਜਿਹੜੇ ਉਹਦੇ ਮਾਂ ਪਿਓ ਆ ਉਹਨਾਂ ਨੂੰ ਵੀ ਮਾਰਤਾ। ਉਹਨਾਂ ਦਾ ਇਕਲੌਤਾ ਪੁੱਤਰ ਸੀ ਗੁਰਵਿੰਦਰ ਸਿੰਘ, ਉਹਨਾਂ ਦਾ ਘਰ ਖਾਲੀ ਕਰਤਾ ਤੇ ਲੋਕਾਂ ਨੇ ਇਹਨੂੰ ਉਹ ਜਿਹੜੀ ਛੂਟ ਵਰਾਈ ਕਿ ਰੱਬ ਜਾਣਦਾ। ਔਰਤਾਂ ਆਮ ਤੌਰ ਤੇ ਕੋਈ ਨਾ ਕੋਈ ਸਮਾਜ ਦੇ ਵਿੱਚ ਘਟਨਾ ਵਾਪਰਦੀ ਆ ਤੇ ਕੋਈ ਨਾ ਕੋਈ ਦੋਵਾਂ ਧਿਰਾਂ ਦੇ ਵਿੱਚੋਂ ਦੂਜੀ ਧਿਰ ਦਾ ਵੀ ਪੱਖ ਕੋਈ ਨਾ ਕੋਈ ਪੂਰਦਾ। ਜੇ ਸੌ ਬੰਦਾ ਉੱਧਰ ਝੁਕਦਾ ਤੇ ਸੋਸ਼ਲ ਮੀਡੀਆ ਵੀ ਵੰਡਿਆ ਜਾਂਦਾ, ਤੀਹ ਦੂਜੇ ਪਾਸੇ ਹੋ ਜਾਂਦੇ ਆ। ਪਰ ਇਹ ਪਹਿਲਾ ਕੇਸ ਪੰਜਾਬ ਦੇ ਵਿੱਚ ਅਜਿਹਾ ਹੋਇਆ ਜਿੱਥੇ ਸਾਰਾ ਪੰਜਾਬ ਇੱਕ ਤਰਫਾ ਹੋ ਕੇ ਖੜ ਗਿਆ। ਸਾਰੇ ਪੰਜਾਬ ਨੇ ਕਸੂਰਵਾਰ ਇਸ ਘਟੀਆ ਔਰਤ ਨੂੰ ਜਿਹੜਾ ਆਖਿਆ ਤੇ ਸਾਰੇ ਪੰਜਾਬ ਨੇ ਇੱਕੋ ਆਵਾਜ਼ ਦੇ ਵਿੱਚ ਗੁਰਵਿੰਦਰ ਦੇ ਪਿਓ ਨੂੰ ਹੌਸਲਾ ਵੀ ਦਿੱਤਾ ਕਿ ਜੋ ਭਾਣਾ ਸੀ ਚਲੋ ਆਪਾਂ ਭਾਣਾ ਮੰਨ ਲੈਂਦੇ ਆ, ਪਰਮਾਤਮਾ ਦਾ ਭਾਣਾ ਸੀ, ਪਰ ਤੈਨੂੰ ਇਨਸਾਫ ਵੀ ਦਵਾਵਾਂਗੇ। ਤੇ ਇਸ ਘਟੀਆ ਔਰਤ ਨੂੰ ਹਰ ਇੱਕ ਗਾਲ ਕੱਢੀ, ਹਰ ਇੱਕ ਬਦਦੁਆ ਦਿੱਤੀ ਹਰ ਇੱਕ ਪੰਜਾਬੀ ਨੇ। ਹੁਣ ਪਿਛਲੇ ਲੰਮੇ ਸਮੇਂ ਤੋਂ ਵੀਹ ਪੱਚੀ ਦਿਨ ਹੋ ਗਏ ਜੇਲ੍ਹ ਦੇ ਵਿੱਚ ਬੰਦ ਸੀ, ਪਰ ਜਿਵੇਂ ਆਮ ਆਪਾਂ ਵੇਖਦੇ ਹਾਂ ਕਿ ਸੋਸ਼ਲ ਮੀਡੀਆ ਹਰ ਇੱਕ ਦੀ ਨਸੈਸਰੀ ਬਣ ਗਿਆ, ਅਖਬਾਰਾਂ 'ਚ, ਟੈਲੀਵਿਜ਼ਨਾਂ ਤੇ ਇਹਦੀ ਹਰ ਥਾਂ ਕਿਰਕਰੀ ਹੁੰਦੀ ਸੀ। ਤੇ ਇਹਦਾ ਬਾਪ ਉਹਨੇ ਤਾਂ ਇੱਥੋਂ ਤੱਕ ਕਹਿਤਾ ਕਿ ਜਿਹੜਾ ਇਹਦੇ ਨਾਲ ਰਾਤਾ ਨਾ ਜਿਹੜਾ ਰੱਖੂਗਾ, ਦਾਤਾ ਰੱਖੂਗਾ, ਉਹ ਮੇਰਾ ਲੱਗਦਾ ਹੀ ਕੁਝ ਨਹੀਂ। ਇੰਨੀਆਂ ਸਾਰੀਆਂ ਜਦੋਂ ਗੱਲਾਂ ਬੀਤ ਜਾਣ, ਸਾਰੇ ਪਾਸਿਓਂ ਟੁੱਟ ਜੇ ਬੰਦਾ, ਤੇ ਫੇਰ ਪਰਮਾਤਮਾ ਦੀ ਮਾਰ ਵੱਜਦੀ ਆ। ਆਮ ਤੌਰ ਤੇ ਇਹ ਗੱਲ ਆਖੀ ਜਾਂਦੀ ਹੈ ਕਿ ਪਰਮਾਤਮਾ ਨੇ ਜਦੋਂ ਕਿਸੇ ਨੂੰ ਕੋਈ ਸਜ਼ਾ ਦੇਣੀ ਹੁੰਦੀ ਆ, ਪਹਿਲਾਂ ਉਹਦੀ ਬੁੱਧੀ ਭ੍ਰਿਸ਼ਟ ਕਰਦਾ। ਤੇ ਇਹ ਕਲਹਿਣੀ ਨੇ ਪਤਾ ਨਹੀਂ ਕਿੰਨੇ ਕੁ ਪਾਪ ਕੀਤੇ ਸੀ ਕਿ ਪਹਿਲਾਂ ਇਹਦੀ ਬੁੱਧੀ ਭ੍ਰਿਸ਼ਟ ਕੀਤੀ, ਐਡਾ ਜਿਹੜਾ ਇਹਨੇ ਘਟੀਆ ਕੰਮ ਕੀਤਾ ਤੇ ਹੁਣ ਜੇਲ੍ਹ ਦੇ ਵਿੱਚ ਦਿਮਾਗ ਦੇ ਦੌਰੇ ਪੈਂਦੇ ਆ।
ਹੁਣ ਜਿਹੜੀਆਂ ਜੇਲ੍ਹ ਦੀਆਂ ਕੰਧਾਂ ਵੇਖ ਕੇ ਤੇ ਵਕੀਲਾਂ ਦੀਆਂ ਗੱਲਾਂ ਸੁਣ ਕੇ ਹੁਣ ਪਤਾ ਲੱਗਦਾ ਕਿ ਸਾਰੀ ਉਮਰ ਸੋਚਦੀ ਤਾਂ ਇਹ ਸੀ ਕਿ ਬੱਲੂਆਣੇ ਵਾਲੇ ਦੀਆਂ ਬਾਹਾਂ 'ਚ ਨਿਕਲੂਗੀ, ਉਹਦੇ ਨਾਲ ਘੁੰਮੂ ਫਿਰੂੰਗੀ, ਹੋਟਲਾਂ 'ਚ ਜਾਊਂਗੀ ਜਿਵੇਂ ਪਹਿਲਾਂ ਤੁਰੀ ਫਿਰਦੀ ਸੀ। ਪਰ ਅਸਲ ਤਾਂ ਹੁਣ ਪਤਾ ਲੱਗਾ ਕਿ ਹੁਣ ਬੰਦੇ ਦੀ ਧੀ ਬਣੂਗੀ ਜਿਹੜੇ ਕਾਲਿਆਂ ਤੋਂ ਚਿੱਟੇ ਜੇਲ੍ਹ 'ਚ ਹੀ ਆਉਣਗੇ। ਹੁਣ ਸੋਚ ਸੋਚ ਕੇ ਹੀ ਦਿਮਾਗ ਦੇ ਦੌਰੇ ਪੈਂਦੇ ਹੋਣਗੇ ਤੇ ਆਖਿਆ ਜਾਂਦਾ ਕਿ ਹੁਣ ਇੰਨੀ ਅਪਸੈਟ ਰਹਿੰਦੀ ਹੈ, ਨਾ ਰੋਟੀ ਖਾਂਦੀ ਆ, ਨਾ ਕਿਸੇ ਨੂੰ ਬੁਲਾਉਂਦੀ ਆ, ਤੇ ਜਿੱਥੇ ਪਈ ਆ ਉੱਥੇ ਪਈ ਰਹੀ ਆ। ਤੇ ਲੋਕਾਂ ਦੀ ਇਹ ਗੱਲ ਵੀ ਪਰਮਾਤਮਾ ਦੇ ਉੱਤੇ ਜਿਹੜੇ ਵਿਸ਼ਵਾਸ ਕਰਦੇ ਸੀ ਉਹ ਲੋਕ ਆਂਦੇ ਸੀ ਕਿ ਪਰਮਾਤਮਾ ਇਹੋ ਜਿਹੀ ਘਟੀਆ ਔਰਤ ਨੂੰ, ਕਿਉਂਕਿ ਬੰਦੇ ਮਾਰੇ ਦਾ ਪਾਪ ਸਭ ਤੋਂ ਜ਼ਿਆਦੇ ਆ, ਇਹਨੇ ਇੱਕ ਵਿਸ਼ਵਾਸਘਾਤ ਕੀਤਾ ਤੇ ਪਰਮਾਤਮਾ ਇਹਨੂੰ ਸਜ਼ਾ ਜ਼ਰੂਰ ਦੇਊਗਾ ਤੇ ਸਜ਼ਾ ਦੇ ਰਿਹਾ।